ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਦੇ ਵੱਲੋਂ ਥਾਂ-ਥਾਂ ਦੇ ਉੱਤੇ ਨਾਕਾਬੰਦੀ ਅਤੇ ਚੈਕਿੰਗਾਂ ਦੇ ਦੌਰਾਨ ਪੁਲਿਸ ਥਾਣਾ ਬਸੀ ਪਠਾਣਾ ਦੇ ਵੱਲੋਂ ਟਰਾਲਾ ਛੱਡ ਕੇ ਭੱਜਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸਦੇ ਕਿ ਟਰਾਲੇ ਦੀ ਚੈਕਿੰਗ ਦੌਰਾਨ ਉਸ ਦੇ ਵਿੱਚੋਂ 2 ਕਿਲੋ ਅਫੀਮ ਬਰਾਮਦ ਕੀਤੀ ਗਈ ਹੈ, ਜੋ ਕਿ ਝਾਰਖੰਡ ਤੋਂ ਵੇਚਣ ਦੀ ਨੀਅਤ ਦੇ ਨਾਲ ਪੰਜਾਬ ਲਿਆਂਦੀ ਗਈ ਸੀ। ਦੱਸਦੇ ਕਿ ਪੁਲਿਸ ਥਾਣਾ ਬਸੀ ਪਠਾਣਾ ਦੇ ਮੁਖੀ ਸਬ ਇੰਸਪੈਕਟਰ ਨਰਪਿੰਦਰ ਕਪਾਲ ਸਿੰਘ ਨੇ ਦੱਸਿਆ ਹੈ ਕਿ ਬਸੀ ਪਠਾਣਾ ਤੋਂ ਮੋਰਿੰਡਾ ਰੋਡ ਦੇ ਉੱਤੇ ਊਸ਼ਾ ਮਾਤਾ ਮੰਦਿਰ ਕੋਲ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਉਸ ਦੇ ਦੌਰਾਨ ਇੱਕ ਟਰਾਲੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉੱਥੇ ਜਿਹੜੇ ਕਿ ਟਰਾਲੇ 'ਚ ਸਵਾਰ ਦੋਵੇਂ ਵਿਅਕਤੀ ਭੱਜਣ ਲੱਗੇ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਉਹਨਾਂ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀ ਪ੍ਰਮੋਦ ਕੁਮਾਰ ਅਤੇ ਟਿੰਕੂ ਰਾਣਾ ਝਾਰਖੰਡ ਦੇ ਨਿਵਾਸੀ ਨੇ ਅਤੇ ਇਹ ਟਰਾਲੇ ਦੇ ਵਿੱਚ ਝਾਰਖੰਡ ਤੋਂ ਲੋਹਾ ਲੋਡ ਕਰਕੇ ਮੰਡੀ ਗੋਬਿੰਦਗੜ੍ਹ ਦੇ ਲਈ ਆਏ ਸੀ, ਜਿਨ੍ਹਾਂ ਪਾਸੋਂ 2 ਕਿਲੋ ਅਫੀਮ ਬਰਾਮਦ ਕੀਤੀ ਗਈ ਹੈ, ਜੋ ਕਿ ਵੇਚਣ ਦੇ ਮਕਸਦ ਦੇ ਨਾਲ ਲੈ ਕੇ ਆਏ ਸੀ, ਜਿਸ ਦੀ ਕਿ ਬਾਜ਼ਾਰੀ ਕੀਮਤ 2 ਲੱਖ ਪ੍ਰਤੀ ਕਿਲੋ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਲੋਹੇ ਦੇ ਨਾਲ ਲੱਦੇ ਟਰਾਲੇ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਕਤ ਦੋਸ਼ੀਆਂ ਖਿਲਾਫ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿਨ੍ਹਾਂ ਦਾ 2 ਦਿਨ ਦਾ ਰਿਮਾਂਡ ਹਾਸਲ ਹੋਇਆ ਹੈ ਤੇ ਉਕਤ ਦੋਸ਼ੀਆਂ ਦੀ ਪੁੱਛਗਿੱਛ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਇਹ ਅਸੀਂ ਕੱਲ੍ਹ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤ ਗਰੇਵਾਲ ਆਈਪੀਐਸ ਤੇ ਸਾਡੇ ਐਸਪੀਡੀ ਸ਼੍ਰੀ ਰਕੇਸ਼ ਯਾਦਵ ਜੀ ਤੇ ਸਾਡੇ ਡੀਐਸਪੀ ਸ਼੍ਰੀ ਵਿਨੋਦ ਗਰਗ ਜੀ ਦੀਆਂ ਇੰਸਟਰਕਸ਼ਨ ਦੇ ਅਕੋਰਡਿੰਗਲੀ ਜੋ ਇਲੈਕਸ਼ਨ ਕੋਡ ਲੱਗਿਆ ਹੋਣ ਕਰਕੇ ਜਗ੍ਹਾ ਜਗ੍ਹਾ ਨਾਕਾਬੰਦੀਆਂ ਕਰਵਾਈਆਂ ਜਾ ਰਹੀਆਂ ਨੇ। ਤੇ ਕੱਲ੍ਹ ਪੁਲਿਸ ਪਾਰਟੀ ਨੇ ਸਾਡੇ ਥਾਣਾ ਬਸੀ ਥਾਣੇ ਦੀ ਨਾਕਾਬੰਦੀ ਕੀਤੀ ਹੋਈ ਸੀ। ਜਿਵੇਂ ਨਾਕਾਬੰਦੀ ਇੱਕ ਝਾਰਖੰਡ ਨੰਬਰ 'ਤੇ ਟਰਾਲਾ ਆਉਂਦਾ ਦਿਖਾਈ ਦਿੱਤਾ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਦੇ ਵਿੱਚੋਂ ਦੋ ਵਿਅਕਤੀ ਇੱਕਦਮ ਨੀਚੇ ਟਰਾਲਾ ਖੋਲ੍ਹ ਕੇ ਭੱਜਣ ਲੱਗੇ ਤੇ ਉਹਨਾਂ ਨੂੰ ਕਾਬੂ ਕੀਤਾ। ਕਾਬੂ ਕਰਕੇ ਉਹਨਾਂ ਦੇ ਕੋਲੋਂ 2 ਕਿਲੋ ਓਪੀਅਮ ਬਰਾਮਦ ਹੋਈ ਹੈਗੀ ਆ ਤੇ ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 27 ਦਰਜ ਰਜਿਸਟਰ ਕੀਤਾ ਜੀ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ?
ਉਹਨਾਂ ਦਾ ਅਸੀਂ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਤੇ ਇਹਨਾਂ ਦਾ ਸੰਬੰਧਿਤ ਥਾਣੇ ਨੂੰ ਅਸੀਂ ਲਿਖ ਕੇ ਭੇਜ ਰਹੇ ਹਾਂ ਤੇ ਉੱਥੋਂ ਅਸੀਂ ਜੋ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਹੋਊਗਾ ਉਹ ਅਸੀਂ ਤੁਹਾਨੂੰ ਦੱਸਾਂਗੇ।
ਕੋਈ ਆਪਣਾ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਸੀ ਜੀ ਇਸ ਬਾਰੇ?
ਨਹੀਂ, ਜਿਹੜੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਜਗ੍ਹਾ ਜਗ੍ਹਾ ਬੰਦੇ ਨਾਕਾਬੰਦੀ ਕਰਵਾਈ ਜਾ ਰਹੀ ਹੈ ਤੇ ਅਸੀਂ ਨਾਕਾਬੰਦੀ ਤੇ ਚਾਂਸ ਰਿਕਵਰੀ ਹੋਈ ਹੈ ਸਾਨੂੰ।
ਤੇ ਕਿੰਨਾ ਕੁ ਸਰ ਇਹਦਾ ਰੇਟ ਹੋਏਗਾ ਜੀ ਚੀਜ਼ ਦਾ?
ਇਹ ਪਰ ਕੇਜੀ 2 ਲੱਖ ਹੈਗੀ ਹੈ ਜੀ, ਨੀਅਰ ਅਬਾਊਟ 4 ਲੱਖ। ਬਾਕੀ ਸਪੈਸੀਫਿਕ ਰੇਟ ਤਾਂ ਵੀ ਅਸੀਂ ਕੁਛ ਕਹਿ ਸਕਦੇ। ਜੋ ਇਹਨਾਂ ਦੀ 2 ਕਿਲੋ ਰਿਕਵਰੀ ਹੋਈ ਆ।
ਸਰ 2 ਕਿਲੋ ਦੀ, ਸਰ 2 ਕਿਲੋ ਦੀ, ਇਹ 2 ਕਿਲੋ ਦੀ ਜਿਹੜੀ
4 ਲੱਖ ਰੁਪਏ ਕੀਮਤ ਬਣਦੀ ਆ, ਪਰ ਸਪੈਸੀਫਿਕ ਜੋ ਇਹਨਾਂ ਦੇ ਦੱਸਣ ਮੁਤਾਬਕ ਵੀ ਅਸੀਂ 2 ਲੱਖ ਪਰ ਕੇਜੀ ਉੱਥੋਂ ਲੈ ਕੇ ਆਏ ਨੇ, ਉਹਦੇ ਅਕੋਰਡਿੰਗ ਤੁਹਾਨੂੰ ਦੇ ਰਹੇ। ਸਾਨੂੰ ਕੋਈ ਸਪੈਸੀਫਿਕ ਰੇਟ ਬਾਰੇ ਤਾਂ ਅਸੀਂ ਕੁਛ ਮੈਂਸ਼ਨ ਨਹੀਂ ਕਰ ਸਕਦੇ।
ਸਰ ਜਿਨ੍ਹਾਂ ਨੂੰ ਸਪਲਾਈ ਕਰਨੀ ਸੀ, ਇਹਨਾਂ ਦੇ ਸੰਪਰਕ 'ਚ ਕਿਵੇਂ ਸੀ?
ਉਹ ਅਸੀਂ ਹਾਲੇ ਚੈੱਕ ਕਰ ਰਹੇ ਹਾਂ ਜੀ, ਰਿਮਾਂਡ ਜਿਵੇਂ ਹਾਸਲ ਕੀਤਾ ਹੈ, ਅਸੀਂ ਰਿਮਾਂਡ ਦੀ ਕੋਈ ਗੱਲ ਸਾਹਮਣੇ ਆਊ ਤੁਹਾਨੂੰ ਦੱਸਾਂਗੇ।
ਕਿੰਨੇ ਦੋਸ਼ੀ ਫੜੇ ਗਏ ਜੀ?
ਹਾਂਜੀ, ਦੋ ਦੋਸ਼ੀ।
ਕਿੰਨੇ ਦੋਸ਼ੀ? ਤੇ ਮਾਲਕ ਤੇ ਵੀ ਕੋਈ ਕਾਰਵਾਈ ਕੀਤੀ?
ਨਹੀਂ ਜੀ, ਹਜੇ ਤੱਕ ਮਾਲਕ ਨੂੰ ਤਾਂ ਅਸੀਂ ਪੁੱਛਗਿੱਛ ਕਰਨ ਲਈ ਅਸੀਂ ਹੁਣ ਇੰਟੀਮੇਟ ਕਰਾਂਗੇ
ਠੀਕ ਹੈ।
ਪਹਿਲਾਂ ਵੀ ਸਰ ਕੋਈ ਮੁਕੱਦਮਾ ਇਹਨਾਂ ਤੇ ਜੀ?
ਅਸੀਂ ਚੈੱਕ ਕਰਵਾ ਰਹੇ ਰਿਕਾਰਡ।
ਤੇ ਵੇਚਣ ਦੇ।